ਸ੍ਰੀ ਅੰਮ੍ਰਿਤਸਰ ਸਾਹਿਬ ਤੋਂ ਬਾਬਾ ਦੀਪ ਸਿੰਘ ਜੀ ਦੇ ਜਨਮ ਸਥਾਨ ਦੇ ਸਬੰਧ ਵਿੱਚ ਵਿਸ਼ਾਲ ਨਗਰ ਕੀਰਤਨ ਸੰਗਤਾਂ ਵੱਲੋਂ ਭਾਰੀ ਉਤਸ਼ਾਹ, ਹਜ਼ਾਰਾਂ ਦੀ ਤਾਦਾਦ ਵਿੱਚ ਸੰਗਤਾਂ ਨੇ ਪਰਿਵਾਰਾਂ ਸਮੇਤ ਹਾਜ਼ਰੀ ਭਰੀ। ਸਿੱਖ ਕੌਮ ਦੇ ਮਹਾਨ ਯੋਧਾ ਅਤੇ ਅਨੋਖੇ ਅਮਰ ਸ਼ਹੀਦ ਬਾਬਾ ਦੀਪ ਸਿੰਘ ਜੀ ਦੇ ਪ੍ਰਕਾਸ਼ ਉਤਸਵ ਤੇ ਇੱਕ ਵਿਸ਼ਾਲ ਨਗਰ ਕੀਰਤਨ ਦੀ ਆਰੰਭਤਾ ਗੁਰਦੁਆਰਾ ਸ਼ਹੀਦਗੰਜ ਸਾਹਿਬ ਤੋਂ ਗੁਰੂ ਗ੍ਰੰਥ ਸਾਹਿਬ ਜੀ ਦੀ ਛਤਰ ਛਾਇਆ ਅਤੇ ਪੰਜ ਪਿਆਰਿਆਂ ਦੀ ਰਹਿਨੁਮਾਈ ਹੇਠ ਹੋਈ। ਹਜ਼ਾਰਾਂ ਦੀ ਤਾਦਾਦ ਵਿੱਚ ਸੰਗਤਾਂ ਨੇ ਪਰਿਵਾਰਾਂ ਸਮੇਤ ਹਾਜ਼ਰੀ ਭਰੀ। ਨਗਰ ਕੀਰਤਨ ਸ਼ਹਿਰ ਦੇ ਮੁੱਖ ਰਸਤਿਆਂ 'ਚ ਹੁੰਦਾ ਹੋਇਆ ਬਾਬਾ ਜੀ ਦੇ ਜਨਮ ਸਥਾਨ ਪਹੁਵਿੰਡ ਲਈ ਰਵਾਨਾ ਹੋਇਆ। ਇਸ ਮੌਕੇ ਰਸਤੇ ਵਿੱਚ ਬੈਂਡ ਬਾਜਾ ਪਾਰਟੀਆਂ, ਗੱਤਕਾ ਪਾਰਟੀਆਂ, ਸਕੂਲੀ ਬੱਚਿਆਂ ਨੇ ਭਾਗ ਲੈ ਕੇ ਸਾਰੇ ਵਾਤਾਵਰਨ ਨੂੰ ਅਲੌਕਿਕ ਕਰ ਦਿੱਤਾ ਅਤੇ ਸਾਰਾ ਵਾਤਾਵਰਨ ਜੈ ਬੋਲੇ ਸੋ ਨਿਹਾਲ ਦੇ ਜੈਕਾਰਿਆਂ ਨਾਲ ਗੂੰਜ ਉੱਠਿਆ। ਨਗਰ ਕੀਰਤਨ ਦੌਰਾਨ ਸੰਗਤਾਂ ਵੱਲੋਂ ਫੁੱਲਾਂ ਦੀ ਵਰਖਾ ਕਰਕੇ ਸਵਾਗਤ ਵੀ ਕੀਤਾ ਗਿਆ ਅਤੇ ਰਸਤੇ ਵਿੱਚ ਕਈ ਤਰ੍ਹਾਂ ਦੇ ਲੰਗਰ ਵੀ ਵਰਤਾਏ ਗਏ। AV Punjab News ਤੋਂ ਪ੍ਰਦੀਪ ਕੁਮਾਰ ਮਿੰਟੂ ਦੀ ਵਿਸ਼ੇਸ਼ ਰਿਪੋਰਟ।
ਨਗਰ ਕੀਰਤਨ ਜਿਹੜਾ ਕੱਢਿਆ ਗਿਆ ਬਾਬਾ ਦੀਪ ਸਿੰਘ ਜੀ ਦੇ ਪਹੁਵਿੰਡ ਵਾਸਤੇ, ਕੀ ਕਹਿਣਾ?
ਸਭ ਤੋਂ ਪਹਿਲਾਂ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਇਹ ਵਿਸ਼ਾਲ ਧੰਨ ਧੰਨ ਬਾਬਾ ਦੀਪ ਸਿੰਘ ਦੇ ਤਿੰਨ ਸੌ ਚੁਤਾਲੀਵੇਂ ਜਨਮ ਦਿਹਾੜੇ ਨੂੰ ਵਿਸ਼ਾਲ ਸਮਰਪਿਤ ਵਿਸ਼ਾਲ ਨਗਰ ਕੀਰਤਨ ਬਾਬਾ ਕਸ਼ਮੀਰ ਸਿੰਘ ਜੀ ਭੂਰੀ ਵਾਲੇ, ਸਰਦਾਰ ਬਾਬਾ ਸਿੰਘ ਜੀ ਗਮਾਨਪੁਰੇ ਦੇ ਉਪਰਾਲੇ ਦੇ ਨਾਲ ਪ- ਸ਼ਹੀਦਾਂ ਸਾਹਿਬ ਗੁਰਦੁਆਰੇ ਤੋਂ ਸ਼ੁਰੂ ਹੋ ਕੇ ਪਹੁਵਿੰਡ ਸਾਹਿਬ ਸੰਗਤਾਂ ਨੇ ਨਤਮਸਤਕ ਹੋਣਾ ਆ। ਮਹਾਰਾਜ ਬਾਬਾ ਦੀਪ ਸਿੰਘ ਕਿਰਪਾ ਹੋਵੇ, ਚੜ੍ਹਦੀ ਕਲਾ ਨਾਲ ਸੰਗਤਾਂ ਜਾ ਰਹੀਆਂ। ਸਮੱਤ ਲੰਗਰ ਬਹੁਤ ਸੰਗਤਾਂ ਛਕ ਰਹੀਆਂ, ਬਹੁਤ ਜ਼ਿਆਦਾ ਲੰਗਰ ਮਹਾਰਾਜ ਦੀ ਕਿਰਪਾ ਨਾਲ ਲੱਗੇ ਆ। ਸੰਗਤਾਂ ਵਿੱਚ ਬਹੁਤ ਹੀ ਜ਼ਿਆਦਾ ਉਤਸ਼ਾਹ ਆ ਬਾਬਾ ਜੀ ਦੇ ਦਰਸ਼ਨ ਕਰਨ ਵਾਸਤੇ।
ਕੀ ਮੈਸੇਜ ਦੇਣਾ ਚਾਹੁੰਦੇ ਜੇ ਇਲਾ- ਅਹ ਸ਼ਹਿਰ ਵਾਸੀਆਂ ਨੂੰ ਤੇ ਯੂਥ ਨੂੰ ਕੀ ਮੈਸੇਜ ਦੇਣਾ?
ਯੂਥ ਨੂੰ ਇਹੋ ਹੀ ਮੈਸੇਜ ਕਰਨਾ ਚਾਹੁੰਦੇ, ਕਹਿਣਾ ਚਾਹੁੰਦੇ ਆ, ਮਹਾਰਾਜ ਸੱਚੇ ਪਾਤਸ਼ਾਹ ਦੀ ਕਿਰਪਾ ਨਾਲ ਨਸ਼ਿਆਂ ਤੋਂ ਬਚੋ, ਮਹਾਰਾਜ ਦੇ ਲੜ ਲੱਗੋ, ਸੱਚੇ ਪਾਤਸ਼ਾਹ ਬਾਬਾ ਦੀਪ ਸਿੰਘ ਸ਼ਹੀਦਾਂ ਪਾਤਸ਼ਾਹ ਦੇ ਲੜ ਲੱਗੋ, ਗੁਰੂ ਰਾਮਦਾਸ ਪਾਤਸ਼ਾਹ ਦੇ ਲੜ ਲੱਗੋ, ਕੋਈ ਨਸ਼ੇ ਪੱਤੇ ਨਾ ਕਰੋ, ਮਾੜੇ ਕੰਮਾਂ ਤੋਂ ਬਚੋ, ਚੰਗੇ ਕੰਮਾਂ ਵੱਲ ਧਿਆਨ ਦਿਓ। ਮਹਾਰਾਜ ਯੂਥ ਨੂੰ ਇਹੀ ਕਹਿਣਾ ਚਾਹੁੰਦੇ ਆ, ਸਾਰੇ ਸ਼ਹਿਰ ਵਾਸੀਆਂ ਨੂੰ ਲੱਖ ਲੱਖ ਵਧਾਈਆਂ ਦਿੰਦੇ ਬਾਬਾ ਜੀ ਦੇ ਜਨਮ ਦਿਨ ਦੀਆਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਬਾਬਾ ਦੀਪ ਸਿੰਘ ਜੀ ਦੇ ਇਹ ਜਿਹੜੀ ਯਾਤਰਾ ਜਾ ਰਹੀ ਹੈ ਨਗਰ ਕੀਰਤਨ ਦੇ ਰੂਪ ਦੇ ਵਿੱਚ ਪਹੁਵਿੰਡ ਸਾਹਿਬ ਜਨਮ ਸਥਾਨ, ਇਹਦੇ ਵਿੱਚ ਸੰਗਤਾਂ ਦਾ ਭਾਰੀ ਇਕੱਠ ਨਜ਼ਰ ਆ ਰਿਹਾ ਹੈ ਤੇ ਹਰ ਸਾਲ ਦੀ ਤਰ੍ਹਾਂ ਇਹ ਇਕੱਠ ਵੱਧਦਾ ਹੀ ਜਾ ਰਿਹਾ ਹੈ। ਤੇ ਸਮੂਹ ਸੰਗਤਾਂ ਨੂੰ ਬੇਨਤੀ ਹੈ ਕਿ ਇਹ ਇਕੱਠ ਜਿਸ ਤਰ੍ਹਾਂ ਬਾਬਾ ਜੀ ਦੇ ਨਾਲ ਅਸੀਂ ਪਿਆਰ ਕਰਦੇ ਹਾਂ, ਇਹ ਪਿਆਰ ਦਿਨੋਂ ਕ ਦਿਨ ਵੱਧਦਾ ਜਾ ਰਿਹਾ ਹੈ। ਬਾਬਾ ਜੀ ਸਾਡੇ ਸਭ ਦੀਆਂ ਝੋਲੀਆਂ ਭਰਦੇ ਜਾ ਰਹੇ ਹੈ। ਇਸੇ ਤਰ- ਕਰਕੇ ਸਾਨੂੰ ਸਾਰਿਆਂ ਨੂੰ ਇਹ ਸਾਲ ਹਰ ਸਾਲ ਦੀ ਤਰ੍ਹਾਂ ਇਹ ਦਿਨ ਦੀ ਬੜੀ ਉਮੀਦ ਹੁੰਦੀ ਹੈ, ਬੜੀ ਦੇਰ ਦੀ ਉਡੀਕ ਹੁੰਦੀ ਹੈ। ਤੇ ਇਸੇ ਤਰ੍ਹਾਂ ਸਾਡੇ ਅੰਕਲ ਯੂਕੇ ਤੋਂ ਸਪੈਸ਼ਲ, ਸਾਡੇ ਸਾਰੇ ਵੀਰ, ਸਾਡੇ ਚਾਚਾ ਜੀ, ਸਾਰੇ ਆਪਾਂ ਇਕੱਠੇ ਹੁੰਦੇ ਹਾਂ ਇਸ ਦਿਨ ਲਈ ਕਿ ਆਈਏ ਤੇ ਸੰਗਤਾਂ ਦੀ ਸੇਵਾ ਕਰੀਏ ਤੇ ਲੰਗਰ ਪਾਣੀ ਛਕਾ ਕੇ ਨਿਹਾਲ ਹੋਈਏ ਜੀ। ਵਾਹਿਗੁਰੂ ਜੀ ਕਾ
ਯੂਥ ਹੈਗੇ ਜੇ, ਯੂਥ ਨੂੰ ਕੀ ਮੈਸੇਜ?
ਯੂਥ ਨੂੰ ਇਹੀ ਮੈਸੇਜ ਹੈ ਕਿ ਸੰਗਤ ਦੀ ਸੇਵਾ ਕਰਨ, ਸੇਵਾ ਤੋਂ ਵੱਡਾ ਧਰਮ ਕੋਈ ਨਹੀਂ ਹੈ। ਠੀਕ ਹੈ ਜੀ।
ਯੂਥ ਦੇ ਵਿੱਚ ਸਭ ਤੋਂ ਪਹਿਲਾਂ ਇੱਕ ਮਿੰਟ, ਯੂਥ ਨੂੰ ਇਹ ਮੇਰਾ ਸੁਨੇਹਾ ਹੈ ਕਿ ਯੂਥ ਸਭ ਤੋਂ ਪਹਿਲਾਂ ਤੇ ਸੇਵਾ ਕਰੇ। ਸੇਵਾ ਕਿਸੇ ਵੀ ਪ੍ਰਕਾਰ ਦੀ ਕਰੇ, ਜ਼ਰੂਰੀ ਨਹੀਂ ਹੈ ਕਿ ਤੁਸੀਂ ਇੱਕ ਹੀ ਤਰ੍ਹਾਂ ਦੀ ਸੇਵਾ ਕਰਨੀ ਹੈ। ਕੋਈ ਵੀ ਸੇਵਾ ਵੱਖ-ਵੱਖ ਤਰ੍ਹਾਂ ਦੇ ਨਾਲ ਉਹ ਸੇਵਾ ਕਰਨ ਜਿਸ ਨਾਲ ਸਮਾਜ ਨੂੰ ਤੇ ਸਾਡੇ ਖਿੱਤੇ ਨੂੰ ਫਾਇਦਾ ਹੋਵੇ। ਤੇ ਇਹੀ ਗੁਰਸਿੱਖੀ ਨਾਲ ਜੁੜੋ ਤੇ ਆਪਣੇ ਧਰਮ, ਜਿਸ ਵੀ ਧਰਮ ਨੂੰ ਤੁਸੀਂ ਮੰਨਦੇ ਹੋ, ਉਸ ਦੇ ਵਿੱਚ ਪੂਰੇ ਰਹੋ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਕਟੇਗੀ ਆ।
ਬਾਬਾ ਦੀਪ ਸਿੰਘ ਦੇ ਜਨਮ ਦਿਨ ਦੀਆਂ ਸਾਰੀਆਂ ਸੰਗਤਾਂ ਨੂੰ ਲੱਖ ਲੱਖ ਵਧਾਈ ਹੋਵੇ ਸੱਚੇ ਪਾਤਸ਼ਾਹ। ਇਸੇ ਤਰ੍ਹਾਂ ਮਹਾਰਾਜ ਸਮਾਂ ਸੁੱਖਾਂ ਭਰਿਆ ਆਵੇ, ਇਸ ਤਰ੍ਹਾਂ ਵਿੱਚ ਮਹਾਰਾਜ ਫਿਰ ਅੱਗੇ ਤੁਹਾਡੇ ਮਹਾਰਾਜ ਖੁਸ਼ੀਆਂ ਭਰਿਆ ਆਵੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ।
ਵੀਰੇ ਦੇ ਹੋਣੀ ਕਰਨੀ ਵੀਰੇ ਸਾਹਮਣੇ ਤੋਂ ਦੇਖ ਵੀਰੇ, ਸਟਾਰਟਿੰਗ ਤੋਂ, ਸ਼ੁਰੂ ਤੋਂ ਵੀਰੇ, ਸ਼ੁਰੂ ਤੋਂ।
ਮੈਂ ਯੂਕੇ ਤੋਂ ਹਾਂ ਤੇ ਇੱਥੇ ਬਾਬਾ ਜੀ ਦਾ ਜਨਮ ਦਿਨ ਮਨਾਉਣ ਆਏ ਹਾਂ ਤੇ ਇੱਥੇ ਲੰਗਰ ਲਾਏ ਨੇ ਜਲੇਬੀਆਂ ਦੇ, ਦੁੱਧ ਦੇ। ਗੁਰੂ ਕਿਰਪਾ ਕਰੇ, ਚੜ੍ਹਦੀ ਕਲਾ ਜਾਂ ਸਾਰਾ ਲੰਗਰ ਵਰਤਾਉਣ ਡੇ ਨੇ ਫਸਟ ਕਲਾਸ ਤੇ ਸਾਰੀ ਸੇਵਾ ਹੋਣ ਡਈ ਹੈ। ਸਾਰੇ ਵੀਰ ਰਲ ਕੇ ਅਸੀਂ ਲੱਗ ਕੇ ਮਤਲਬ ਕਰੀਦਾ ਕੰਮ।
ਅੱਜ ਨਗਰ ਕੀਰਤਨ ਨਿਕਲਿਆ ਹੋਇਆ, ਕੀ ਕੀ ਤੁਹਾਡੇ ਵੱਲੋਂ ਕੀ ਸੇਵਾ ਲਾਈ ਗਈ ਹੈ?
ਹਾਂਜੀ, ਸਾਡੇ ਵੱਲੋਂ ਸੇਵਾ ਇਹੀ ਹੈ ਕਿ ਲੈ ਵੀ ਲੰਗਰ ਲਾਇਆ ਹੋਇਆ ਵਾ ਤੇ ਲੋਕੀ ਛਕਣ ਛਕਾਉਣ ਡੇ ਨੇ, ਦੁੱਧ ਜਲੇਬੀ ਦਾ ਲੰਗਰ ਹੈ ਤੇ ਗੁਰੂ ਦੀ ਕਿਰਪਾ, ਚੜ੍ਹਦੀ ਕਲਾ।
ਦੁੱਧ ਦੁੱਧ ਜਲੇਬੀ ਦਾ ਲੰਗਰ ਚੱਲ ਰਿਹਾ।
ਪਰ ਅਸੀਂ ਯੂਪੀ ਤੋਂ ਆਣ ਕੇ, ਯੂਕੇ ਤੋਂ ਆਣ ਕੇ ਤੇ ਇੱਥੇ ਲਾਉਂਦੇ ਲੰਗਰ, ਇਹ ਵੀ ਗੱਲ ਨਾਲ।
ਯੂਥ ਨੂੰ ਕੀ ਮੈਸੇਜ ਦੇਣਾ ਚਾਹੁੰਦੇ ਜੀ?
ਯੂਥ ਨੂੰ ਮੈਸੇਜ ਇਹੀ ਦੇਣਾ, ਏਕਤਾ ਬਣਾਈ ਰੱਖੋ ਤੇ ਸਿੱਖੀ ਦੇ ਨਾਲ ਜੁੜੋ, ਬਸ ਇੰਨਾ ਕੁ ਜ਼ਰੂਰ ਕਵਾਂਗੇ।
ਬਹੁਤ।
ਵਾਹਿਗੁਰੂ ਜੀ ਕੀ ਫਤਿਹ। ਇਹ ਸਾਰਾ ਹੀ ਪ੍ਰਤਾਪ ਧੰਨ ਧੰਨ ਅਮਰ ਸ਼ਹੀਦ ਬਾਬਾ ਦੀਪ ਸਿੰਘ ਜੀ ਦਾ ਵਾ। ਇਹ ਹਰ ਸਾਲ ਦੀ ਤਰ੍ਹਾਂ ਜਦੋਂ ਜਨਮ ਦਿਹਾੜਾ ਹੁੰਦਾ ਵਾ, ਉਸ ਤੋਂ ਪਹਿਲਾ ਐਤਵਾਰ ਜਿਹੜਾ ਆਉਂਦਾ ਵਾ, ਉਸ ਐਤਵਾਰ ਸੰਗਤਾਂ ਦੇ ਸਹਿਯੋਗ ਨਾਲ ਗੁਰੂ ਗ੍ਰੰਥ ਸਾਹਿਬ ਦੀ ਛਤਰ ਛਾਇਆ ਹੇਠ ਮਹਾਂਪੁਰਖ ਭੂਰੀ ਵਾਲਿਆਂ ਦੇ ਸਹਿਯੋਗ ਸਦਕਾ ਸਾਡੇ ਬਹੁਤ ਸਤਿਕਾਰਯੋਗ ਸਾਡੇ ਪਿਤਾ ਜੀ ਸਰਦਾਰ ਬਾਬਾ ਸਿੰਘ ਜੀ ਗਮਾਨਪੁਰਾ, ਮੈਂਬਰ ਐਸ ਸੀ ਪੀ ਸੀ, ਉਹ ਹਰ ਸਾਲ ਇਸੇ ਸੇਵਾ ਲੈਂਦੇ ਨੇ ਅਤੇ ਮਹਾਰਾਜ ਇਸੇ ਤਰ੍ਹਾਂ ਸੇਵਾ ਦਿੰਦਾ ਰਹੇ ਅਤੇ ਉਹ ਸੇਵਾ ਕਰਦੇ ਰਹਿਣ। ਅਮਰ ਸ਼ਹੀਦ ਬਾਬਾ ਦੀਪ ਸਿੰਘ ਜੀ ਦੇ ਜਨਮ ਦਿਹਾੜੇ ਦੀ ਸਮੂਹ ਸੰਗਤ ਨੂੰ ਲੱਖ ਲੱਖ ਵਧਾਈ ਹੋਵੇ, ਲੱਖ ਲੱਖ ਵਧਾਈ ਹੋਵੇ ਜੀ।